ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਆਪਾਂ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਸਾਡੇ ਚੈਨਲ Sadi Mehak ਤੇ। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਗੁਰੂ ਸਾਹਿਬ ਨੇ ਜੇ ਕਿਰਪਾ ਕੀਤੀ ਤੇ ਕੱਲ੍ਹ ਨੂੰ ਆਪਾਂ ਫਲਾਹੀ ਸਾਹਿਬ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਅੱਜ ਹੈਗਾ ਅਗਲਾ ਦਿਨ ਤੇ ਅੱਜ ਆਪਾਂ ਗੁਰਦੁਆਰਾ ਫਲਾਹੀ ਸਾਹਿਬ ਆਏ ਸੀਗੇ। ਤੇ ਵੈਸੇ ਅਸੀਂ ਦਰਬਾਰ ਸਾਹਿਬ ਦਰਸ਼ਨ ਕਰ ਆਏ ਹਾਂ ਤੇ ਉਹਦੀ ਕਲਿੱਪ ਮੈਂ ਇੱਥੇ ਐਡ ਕਰ ਦੂੰਗੀ, ਤੁਸੀਂ ਵੀ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਕਰਿਓ।
ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਸਤਰ ਅਤੇ ਬਸਤਰ ਆਪਣੇ ਸਰੀਰ ਉੱਪਰ ਧਾਰਨ ਕੀਤੇ ਹਨ।
ਨੀਲ ਬਿਲੰਦ ਮਤੰਗ ਮਗਾਇਓ।
ਜਿਹੜਾ ਬਹੁਤਾ ਸੁੰਦਰ ਹਾਥੀ ਸੀ, ਜਿਸ ਨੂੰ ਇਸ ਤਰ੍ਹਾਂ ਪ੍ਰਸਾਦੀ ਹਾਥੀ ਕਿਹਾ ਜਾਂਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਦਾ ਨਾਮ ਪਾਇਆ ਹੈ, ਉਹ ਹਾਥੀ ਨੂੰ ਮੰਗਾਇਆ ਗਿਆ ਹੈ।
ਜਰੀਦਾਰ ਜਿਹ ਝੂਲ ਸੁਹਾਇਓ।
ਕਹਿੰਦੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਸਮੇਂ ਪ੍ਰਸਾਦੀ ਹਾਥੀ ਦੇ ਨਾਲ ਰਾਜੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਾਲ ਹੀ ਝੁੱਲ ਬਖਸ਼ਿਸ਼ ਕੀਤਾ ਸੀ ਹਾਥੀ ਤੇ ਪਾਉਣ ਵਾਲਾ, ਉਹ ਸੋਭਾ ਪਾਉਣ ਵਾਲਾ ਝੁੱਲ ਜਿਹੜਾ ਉਹ ਸੂਰਮਿਆਂ ਨੇ।
ਤੇ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਮੌਜੂਦ ਇਤਿਹਾਸਿਕ ਜਿਹੜੀ ਫਲਾਹੀ ਆ ਉਹਦੇ ਆਪਾਂ ਹੇਠਾਂ ਜਿਹੜੇ ਖੜ੍ਹੇ ਆਂਗੇ। ਤੇ ਇਹ ਜਿਹੜੀ ਫਲਾਹੀ ਹੈਗੀ ਇਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਫਲਾਹੀ ਸਾਹਿਬ ਪਿਆ ਸੀਗਾ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਗੁਰੂ ਨਾਨਕ ਦੇਵ ਜੀ ਆਪਣੇ ਵਿਆਹ ਟਾਈਮ ਬਟਾਲੇ ਸ਼ਹਿਰ ਦੇ ਵਿੱਚ ਆਏ ਸੀਗੇ ਤੇ ਇੱਥੇ ਗੁਰੂ ਸਾਹਿਬ ਜੀ ਦੇ ਜਿਹੜੇ ਆਨੰਦ ਕਾਰਜ ਹੋਏ ਸੀਗੇ। ਤੇ ਵਿਆਹ ਤੋਂ ਅਗਲੇ ਦਿਨ ਗੁਰੂ ਸਾਹਿਬ ਜੀ ਦਾਤਣ ਕਰਨ ਲਈ, ਇਸ਼ਨਾਨ ਕਰਨ ਲਈ ਇੱਧਰ ਫਲਾਹੀ ਸਾਹਿਬ ਸਾਈਡ ਆਏ ਸੀਗੇ ਤੇ ਗੁਰੂ ਸਾਹਿਬ ਨੇ ਦਾਤਣ ਕਰਕੇ ਫਲਾਹੀ ਦੀ ਦਾਤਣ ਕਰਕੇ ਜਿਹੜੀ ਫਲਾਹੀ ਆ ਉਹ ਗੱਡੀ ਸੀਗੀ। ਤੇ ਇਹ ਫਲਾਹੀ ਦਾ ਜਿਹੜਾ ਦਰਖਤ ਹੈਗਾ ਇਹ ਗੁਰੂ ਸਾਹਿਬ ਦੇ ਟਾਈਮ ਤੋਂ ਮੌਜੂਦ ਹੈਗਾ। ਉਦੋਂ ਉਹ ਜਿਹੜੀ ਦਾਤਣ ਉਹਨਾਂ ਨੇ ਗੱਡੀ ਸੀ ਉਹਦਾ ਹੀ ਇਹ ਦਰਖਤ ਹੈ ਇਹ ਇੱਥੇ। ਤੇ ਸੰਗਤਾਂ ਜਦੋਂ ਗੁਰਦੁਆਰਾ ਫਲਾਹੀ ਸਾਹਿਬ ਆਉਂਦੀਆਂ ਨੇ ਤੇ ਇਹਦੇ ਦਰਸ਼ਨ ਕਰਦੀਆਂ ਨੇ ਇੱਥੇ ਆ ਕੇ। ਤੇ ਸਾਹਮਣੇ ਦਰਸ਼ਨ ਕਰੋ ਗੁਰਦੁਆਰਾ ਫਲਾਹੀ ਸਾਹਿਬ ਦਾ ਜਿਹੜਾ ਮੇਨ ਅਸਥਾਨ, ਮੇਨ ਦਰਬਾਰ ਆ। ਤੇ ਇੱਧਰ ਮੌਜੂਦ ਆ ਉਹ ਪੁਰਾਤਨ ਫਲਾਹੀ ਤੇ ਨਾਲ ਹੀ ਸਰੋਵਰ, ਇਤਿਹਾਸਿਕ ਜਿਹੜਾ ਸਰੋਵਰ ਆ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਬਾਹਰੀ ਦ੍ਰਿਸ਼ ਸੀਗਾ ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਤੇ ਖੇਤਾਂ ਦੇ ਵਿੱਚ ਬਣਿਆ ਹੋਇਆ, ਬਹੁਤ ਇਕਾਂਤ ਜਿਹੀ ਜਿਹੜੀ ਉੱਥੇ ਵਾਈਬ ਹੁੰਦੀ ਹੈਗੀ। ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਦਰਸ਼ਨ ਕਰਨ ਆਉਂਦੀਆਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਅਸਥਾਨ ਦੇ। ਤੇ ਇੱਥੇ ਰਹਿਣ ਦੇ ਲਈ ਵੀ ਜਿਹੜੀ ਸਰਾਂ ਬਣੀ ਹੋਈ ਹੈ ਤੇ ਉਸ ਤੋਂ ਇਲਾਵਾ ਲੰਗਰ ਹਾਲ ਬਹੁਤ ਸੋਹਣਾ ਬਣਿਆ ਹੋਇਆ। ਤੇ ਆਪਾਂ ਜੀ ਕੱਲ੍ਹ ਦਰਸ਼ਨ ਕਰ ਆਏ ਸੀਗੇ ਫਲਾਹੀ ਸਾਹਿਬ ਦੇ। ਕੱਲ੍ਹ ਸ਼ਾਮ ਨੂੰ ਹੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ ਤੇ ਇਸ ਕਰਕੇ ਬਾਅਦ ਵਿੱਚ ਉਹ ਵੀਡੀਓ ਬਣਾਈ ਨਹੀਂ ਗੀ, ਬਹੁਤ ਘੱਟ ਵੀਡੀਓ ਬਣੀ ਸੀਗੀ। ਤੇ ਕਾਫੀ ਕੱਲ੍ਹ ਰਾਤ ਦੀ ਸਿਹਤ ਵਿਗੜੀ ਸੀਗੀ ਤੇ ਅੱਜ ਡਰਿਪ ਵੀ ਲਾਉਣੀ ਪਈ ਹੈਗੀ ਤੇ ਹਜੇ ਵੀ ਰੱਖੀ ਹੋਈ ਆ ਇੱਦਾਂ ਹੀ। ਤੇ ਕਾਫੀ ਜ਼ਿਆਦਾ ਸਿਹਤ ਵਿਗੜ ਗਈ ਸੀਗੀ। ਕਈ ਵਾਰ ਪਤਾ ਨਹੀਂ ਲੱਗਦਾ ਹੁੰਦਾ ਆ ਬੰਦਾ ਕੀ ਸੋਚ ਕੇ ਘਰੋਂ ਜਾਂਦਾ ਆ ਤੇ ਕਈ ਵਾਰ ਕਦੋਂ ਵੀ ਸਿਹਤ ਵਿਗੜ ਜਾਂਦੀ ਹੈਗੀ।
ਤੇ ਆਪਾਂ ਫਲਾਈ ਸਾਹਿਬ ਦਰਸ਼ਨ ਕਰ ਆਏ ਸੀਗੇ। ਫਲਾਈ ਸਾਹਿਬ ਇੱਥੋਂ ਭੈਣ ਹੋਣਾਂ ਦੇ ਘਰ ਤੋਂ ਬਹੁਤ ਜ਼ਿਆਦਾ ਨੇੜੇ ਹੈਗਾ, ਤਾਂ ਤੁਰ ਕੇ ਵੀ ਆਪਾਂ ਜਾ ਸਕਦੇ। ਤੇ ਆਪਾਂ ਗੱਲਬਾਤ ਕਰਦੇ ਸੀ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀਗੀ ਕਿ ਇੱਥੇ ਲਾਗੇ ਬਹੁਤ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਗੁਰੂ ਘਰ ਨੇ ਤੇ ਅਚਲ ਸਾਹਿਬ ਗੁਰਦੁਆਰਾ ਸਾਹਿਬ ਆ ਇੱਕ ਇੱਥੇ, ਤੇ ਉੱਥੇ ਵੀ ਗੁਰੂ ਨਾਨਕ ਦੇਵ ਜੀ ਆਏ ਸੀਗੇ ਤੇ ਆਪਾਂ ਉੱਥੇ ਵੀ ਜਾਵਾਂਗੇ ਕਿਸੇ ਦਿਨ, ਦਰਸ਼ਨ ਕਰਕੇ ਆਵਾਂਗੇ। ਤੇ ਮਤਲਬ ਕੁਛ ਨਾ ਕੁਛ ਬੰਦੇ ਦੀ ਜ਼ਿੰਦਗੀ 'ਚ ਐਵੇਂ ਦਾ ਹੁੰਦਾ ਆ ਕਿ ਬੰਦਾ ਸੋਚਦਾ ਹੁੰਦਾ ਆ ਕਿ ਗੁਰੂ ਘਰਾਂ ਦੇ ਦਰਸ਼ਨ ਕਰੀਏ, ਕਿਤੇ ਨਾ ਕਿਤੇ ਮਤਲਬ ਵਧੀਆ ਸੰਗਤ ਮਿਲੇ, ਤੇ ਮਹਾਰਾਜ ਕਿਰਪਾ ਹੀ ਕਰਦੇ ਆ ਤੇ ਕਈ ਵਾਰ ਵਧੀਆ ਤੁਹਾਨੂੰ ਸੰਗਤ ਮਿਲ ਜਾਂਦੀ ਹੈ, ਤੁਸੀਂ ਸੰਗਤ ਕਰਦੇ ਹੋ। ਤੇ ਅੱਜ ਸ਼ਨੀਵਾਰ ਦਾ ਦਿਨ ਸੀਗਾ ਤੇ ਮਤਲਬ ਲਗਭਗ ਆਪਾਂ ਹਰ ਇੱਕ ਸ਼ਨੀਵਾਰ ਹੀ ਸ਼ਹੀਦਾਂ ਸਾਹਿਬ ਜਾਈਦਾ ਆ ਦਰਸ਼ਨ ਕਰਨ। ਤੇ ਪਰ ਉਹੀ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀਗੀ ਕਿ ਗੁਰੂ ਸਾਹਿਬ ਤੁਹਾਨੂੰ ਬੁਲਾਉਣ ਤੇ ਤਾਂ ਹੀ ਜਾ ਹੁੰਦਾ ਆ, ਤਾਂ ਹੀ ਦਰਸ਼ਨ ਹੁੰਦੇ ਹੈਗੇ। ਤੇ ਪਰ ਅੱਜ ਸਾਡੇ ਤੋਂ ਸ਼ਹੀਦਾਂ ਸਾਹਿਬ ਨਹੀਂ ਜਾ ਹੋਇਆ ਹੈਗਾ, ਦਰਸ਼ਨ ਨਹੀਂ ਕਰ ਸਕੇ ਹੈਗੇ, ਕਿਉਂਕਿ ਸਿਹਤ ਇੰਨੀ ਜ਼ਿਆਦਾ ਵਿਗੜ ਗਈ ਤੇ ਰਾਤ ਦਾ ਹੁਣ ਰਿਸਕ ਨਹੀਂ ਲੈ ਸਕਦੇ ਹੈਗੇ, ਕਿਉਂਕਿ ਜ਼ਿਆਦਾ ਪ੍ਰੋਬਲਮ ਵੀ ਆ ਸਕਦੀ ਹੈਗੀ। ਪਰ ਮਨ ਬਹੁਤ ਹੋ ਰਿਹਾ ਆ ਕਿਉਂਕਿ ਹਰ ਇੱਕ ਸੈਟਰਡੇ ਨੂੰ ਸ਼ਹੀਦਾਂ ਸਾਹਿਬ ਜਾਈਦਾ ਆ, ਜੇ ਕਿਤੇ ਹੋਰ ਵੀ ਹੋਈਏ ਤੇ ਤਾਂ ਵੀ ਐਂ ਹੁੰਦਾ ਕਿ ਜਲਦੀ ਆ ਜਾਈਏ ਤੇ ਸ਼ਹੀਦਾਂ ਸਾਹਿਬ ਜਾਣਾ ਹੀ ਜਾਣਾ ਆ। ਤੇ ਪਰ ਇਸ ਵਾਰ ਕੋਸ਼ਿਸ਼ ਕੀਤੀ ਸੀਗੀ ਡਰਿਪ ਵਗੈਰਾ ਲਵਾ ਕੇ ਵੀ ਜੇ ਉਦੋਂ ਤੱਕ ਠੀਕ ਹੋ ਗਿਆ ਤਾਂ ਜ਼ਰੂਰ ਜਾਵਾਂਗੇ। ਮਤਲਬ ਵੀ ਜਦੋਂ ਤੁਸੀਂ ਰੈਗੂਲਰ ਜਾਂਦੇ ਰਹਿੰਦੇ ਆ ਤੇ ਤੁਹਾਨੂੰ ਘਰ ਆਉਣ ਫੀਲ ਹੋਣ ਲੱਗ ਜਾਂਦਾ। ਤੇ ਸ਼ਹੀਦਾਂ ਸਾਹਿਬ ਵੀ ਸੰਗਤ ਦੇ ਨਾਲ ਬੜਾ ਪ੍ਰੇਮ ਆ, ਬੜਾ ਮਤਲਬ ਜਦੋਂ ਜਾਂਦੇ ਰਹਿੰਦੇ ਤੇ ਉਦੋਂ ਤੁਹਾਡਾ ਮਤਲਬ ਵੀ ਉੱਥੇ ਬਹੁਤ ਜ਼ਿਆਦਾ ਸੰਗਤ ਨਾਲ ਵੀ ਪ੍ਰੇਮ ਪੈ ਜਾਂਦਾ ਆ। ਤੇ ਗੁਰੂ ਨਾਨਕ ਦੇਵ ਜੀ ਦੀ ਤੇ ਗੱਲ ਕਰਦੇ ਹਾਂ, ਵਡਿਆਈ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈਂਦਿਆਂ ਹੀ ਇੰਨਾ ਜ਼ਿਆਦਾ ਮਾਣ ਮਹਿਸੂਸ ਹੁੰਦਾ ਆ ਕਿ ਅਸੀਂ ਗੁਰੂ ਸਾਹਿਬ ਦੇ ਬੱਚੇ ਹਾਂ। ਲੋਕੀ ਸਾਨੂੰ ਗੁਰੂ ਸਾਹਿਬ ਦੇ ਧੀਆਂ ਪੁੱਤਾਂ ਵਜੋਂ ਜਾਣਦੇ ਆ। ਤੇ ਇੱਕ ਮਤਲਬ ਇੱਕ ਛੋਟੇ ਹੁੰਦਿਆਂ ਕਥਾ ਸੁਣਦੇ ਹੁੰਦੇ ਸੀਗੇ ਤੇ ਉਹ ਇੱਕ ਪ੍ਰਚਾਰਕ ਸੀਗੇ ਤੇ ਉਹਨਾਂ ਨੇ ਆਪਣੀ ਕਥਾ ਦੇ ਵਿੱਚ ਕਿਹਾ ਸੀਗਾ ਕਿ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਣੇ ਵਾਲਾ ਹੋਣਾ ਚਾਹੀਦਾ ਤੇ ਦੁਨੀਆ ਦੇ ਪਿੱਛੇ ਪਿੱਛੇ ਫਿਰਦੀ ਆ ਤੁਹਾਨੂੰ ਮਤਲਬ ਸਤਿਕਾਰ ਦੇਣ ਦੇ ਲਈ, ਤੁਹਾਨੂੰ ਪੂਜਣ ਦੇ ਲਈ। ਮਤਲਬ ਉਹ ਗੱਲ ਕਰਦੇ ਸੀਗੇ, ਕਹਿੰਦੇ ਜੇ ਅਸੀਂ ਗੁਰੂ ਸਾਹਿਬ ਦੇ ਮਤਲਬ ਵੀ ਪ੍ਰਚਾਰਕ ਬਣ ਕੇ ਇਸ ਰਸਤੇ 'ਤੇ ਤੁਰੇ ਤਾਂ ਗੁਰੂ ਸਾਹਿਬ ਨੇ ਵੀ ਸਾਨੂੰ ਬਹੁਤ ਮਾਣ ਸਤਿਕਾਰ ਬਖਸ਼ਿਆ, ਬਹੁਤ ਜ਼ਿਆਦਾ ਮਤਲਬ ਸਾਨੂੰ ਜੀਵਨ ਸਾਡੇ ਕਹਿੰਦੇ ਸੰਗਤ ਨੇ ਸਾਨੂੰ ਓਨਾ ਪਿਆਰ ਦਿੱਤਾ। ਤੇ ਦਿਆਮੀਤ ਮੇਰੇ ਨਾਲ ਨਾਲ ਹੀ ਰਹਿੰਦੀ ਹੈ ਸ਼ਰਾਰਤਾਂ ਕਰਨ ਨੂੰ। ਦਿਆਮੀਤ ਇੱਧਰ ਆ।
ਹਾਂਜੀ।
ਸਕੂਲੇ ਨਹੀਂ ਗਈ?
ਨਹੀਂ, ਛੁੱਟੀ ਕਰ ਲਈ।
ਕਿਉਂ ਕੀਤੀ?
ਮੈਂ ਪਾਪਾ ਨੂੰ ਕਿਹਾ, ਪਾਪਾ ਸਾਰੀ ਦਿਹਾੜੀ ਉੱਥੇ ਬਸ ਗੇਮਾਂ ਹੀ ਖਿਡਾਉਂਦੇ ਆ।
ਨਹੀਂ, ਇਹ ਵੀ ਨਹੀਂ ਕਿਹਾ, ਹੋਰ ਕਿਹਾ ਸੀ।
ਹਾਂ, ਤੇ ਪਾਪਾ ਤੇ ਗਾਣੇ ਵੀ ਗਾਉਂਦੇ ਫਿਰ। ਪਾਪਾ ਮੰਨ ਗਏ।
ਇਹ ਤੇ ਗਈ ਨੀ।
ਪਾਪਾ ਕਹਿੰਦੇ ਚੱਲ ਤੂੰ ਮੇਰੇ ਨਾਲ ਸੁਣਦਾ ਰਜਾਈ ਚ ਵੜ।
ਅੱਛਾ, ਤੇ ਫਤਿਹ ਗਿਆ?
ਗਿਆ, ਉਹਦਾ ਪੇਪਰ ਸੀ।
ਉਹਦਾ ਪੇਪਰ ਸੀ। ਤੇ ਸ਼ਹੀਦਾਂ ਸਾਹਿਬ ਨਹੀਂ ਜਾਣਾ?
ਜਾਣਾ, ਪਰ ਜੇ ਤੁਸੀਂ ਜਾਓਗੇ ਫਿਰ ਜਾਣਾ ਮੈਂ।
ਤੂੰ ਚੱਲ ਜਾ, ਮੈਨੂੰ ਛੱਡ ਜਾ, ਅੱਜ ਮੈਨੂੰ ਭੂਆ ਘਰ ਰਹਿਣ ਦੇ।
ਇਹ ਚੱਲ ਜਾ, ਉੱਥੇ ਚੀਜ਼ੀਆਂ ਬੜੀਆਂ ਮਿਲਣੀਆਂ। ਹੋਰ ਕੀ ਕਹਿਣਾ ਚਾਹੁੰਦੀ ਅਸੀਂ? ਸ਼ਹੀਦਾਂ ਸਾਹਿਬ ਸੰਗਤ ਨੂੰ ਮਿਸ ਕਰਦੀ?
ਵੀਰ ਜੀ ਹੂੰ।
ਬਾਪੂ ਜੀ ਤੋਂ ਚੀਜ਼ੀਆਂ ਖਾਣੀਆਂ ਹੁੰਦੀਆਂ।
ਵੀਰ ਜੀ, ਇੱਧਰ ਦੇਖੋ। ਤੇ ਚੌਂਕੀ ਤੇ ਵੀ ਜਾਣਾ ਹੁੰਦਾ।
ਪਰ ਤੈਨੂੰ ਜਾਣਾ ਚਾਹੀਦਾ ਸੀਗਾ, ਕਿਉਂਕਿ ਸੋਮਵਾਰ ਤੇਰਾ ਪੇਪਰ ਸੀਗਾ, ਤੈਨੂੰ ਅੱਜ ਜਾਣਾ ਚਾਹੀਦਾ ਸੀ।
ਹੂੰ। ਹੂੰ। ਕੋਈ ਗੱਲ ਨੀ, ਮੈਂ ਗੁਰਦੁਆਰੇ ਦਰਸ਼ਨ ਕਰਾਂ।
ਹੋਰ ਠੀਕ ਆ। ਤੇ ਹੋਰ ਸੰਗਤ ਨੂੰ ਕੀ ਕਹਿਣਾ ਚਾਹੁੰਦੀ ਆ? ਕਿ ਸਾਡਾ ਚੈਨਲ ਲਾਈਕ ਸਬਸਕ੍ਰਾਈਬ ਕਰੋ,
ਸਬਸਕ੍ਰਾਈਬ ਕਰੋ।
ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਤੇ ਫੋਲੋ ਕਰੋ, ਸ਼ੇਅਰ ਕਰੋ।
ਤੇ ਆਪਾਂ ਤੁਹਾਨੂੰ ਮਿਲਾਂਗੇ
ਨੈਕਸਟ ਵਲੌਗ 'ਚ।
ਨੈਕਸਟ ਵਲੌਗ ਦੇ ਵਿੱਚ। ਤੇ ਆਪਾਂ ਇਹਦਾ ਇੱਥੇ ਹੀ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ।